ਸਤਿ ਸ਼੍ਰੀ ਅਕਾਲ ਜੀ। ਪਾਣੀ ਦੀਆਂ ਰਿਪੋਰਟਾਂ ਲੈ ਕੇ ਤੁਹਾਡੇ ਨਾਲ, ਹੜ੍ਹਾਂ ਦੀ ਰਿਪੋਰਟ ਲੈ ਕੇ ਹਾਜ਼ਰ ਹਾਂ। ਜਿਹੜੇ ਅੰਕੜੇ ਨੇ ਉਹ ਲਗਾਤਾਰ ਤੁਹਾਡੇ ਨਾਲ ਸਾਂਝੇ ਕਰਾਂਗੇ। ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਲਿਆ ਜੇ। ਬੇਨਤੀ ਹੈ ਕਿ ਜਿਹੜੇ 3 ਸਤੰਬਰ 2025 ਸਵੇਰੇ 6 ਵਜੇ ਦੀ ਰਿਪੋਰਟ ਤੁਹਾਡੇ ਨਾਲ ਲੈ ਕੇ, ਡੈਮਾਂ ਦੀ ਰਿਪੋਰਟ ਲੈ ਕੇ ਹਾਜ਼ਰ ਹਾਂ ਔਰ ਨਾਲ ਜਿਹੜੇ ਹਰੀਕੇ ਹੈੱਡਵਰਕਸ ਦੀ ਰਿਪੋਰਟ ਤੁਹਾਡੇ ਨਾਲ ਸਵੇਰੇ 9 ਵਜੇ ਦੀ ਸਾਂਝੀ ਕਰ ਦਾਂਗੇ। ਖਾਸ ਤੌਰ ਤੇ ਹਰੀਕੇ ਹੈੱਡ ਦੀ ਜਿਹੜੀ ਪੋਜੀਸ਼ਨ ਹੈ ਕਾਫੀ ਜਿਹੜੀ ਉਹ ਸੰਵੇਦਨਸ਼ੀਲ ਬਣੀ ਹੋਈ ਹੈ। ਲਗਾਤਾਰ ਜਿਹੜਾ ਪਾਣੀ ਹਰੀਕੇ ਹੈੱਡਵਰਕਸ ਤੋਂ ਅੱਗੇ ਫਿਰੋਜ਼ਪੁਰ ਫਾਜ਼ਿਲਕੇ ਵਾਲੀ ਸਾਈਡ ਤੇ ਔਰ ਛੱਡਿਆ ਜਾ ਰਿਹਾ ਤੇ ਲਗਾਤਾਰ ਜਿਹੜੇ ਬੰਨਾਂ ਨੂੰ ਕਰੀਬ ਕਾਫੀ ਥਾਵਾਂ ਤੇ ਅੱਗੇ ਢਾਹ ਲੱਗੀ ਹੋਈ ਤੇ ਹੋਰ ਕਾਫੀ ਥਾਵਾਂ ਤੇ ਢਾਹ ਲੱਗਣ ਦੀ ਜਿਹੜੀ ਕੋਸ਼ਿਸ਼ ਜਾਂ ਕਹਿ ਸਕਦੇ ਸੰਭਾਵਨਾਵਾਂ ਬਣੀ ਹੋਈ ਹੈ। ਸੋ ਅਸੀਂ ਵੀਡੀਓ ਜਿਹੜੀ ਕਰ ਰਹੇ ਹਾਂ 3 ਸਤੰਬਰ 2025 ਕਰੀਬ ਸਵੇਰੇ 10 ਕੁ ਦਾ ਸਮਾਂ ਹੋ ਗਿਆ। ਸੋ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰ ਦੇਣਾ ਬੇਨਤੀ ਹੈ। ਨਾਲ ਤੁਹਾਡੇ ਨਾਲ ਇਹ ਵੀ ਬੇਨਤੀ ਕਰਾਂਗੇ ਕਿ ਜਿਹੜੇ ਹਾਲਾਤ ਜਿਸ ਤਰ੍ਹਾਂ ਬਣਦੇ ਜਾਂਦੇ ਆ, ਜਿਹੜੇ ਬੰਨਾਂ ਦੇ ਅੰਦਰ ਵੀਰ ਹੈਗੇ, ਅਸੀਂ ਸ਼ੁਰੂ ਤੋਂ ਬੇਨਤੀ ਕਰਦੇ ਨੇ ਕਿ ਉਹ ਆਪਣੀ ਜਿਹੜਾ ਕੋਈ ਸੇਫ ਜਿਹੜੇ ਜਗ੍ਹਾ ਤੇ ਆ ਜਾਣ, ਆਪਣੀ ਸੁਰੱਖਿਅਤ ਜਗ੍ਹਾ ਤੇ ਆ ਜਾਣ। ਤੇ ਨਾਲ ਇਹ ਵੀ ਹੈ ਕਿ ਜਿਹੜੇ ਸਾਡੇ ਵੀਰ ਨੇ, ਸਾਡੇ ਕਿਸਾਨ ਭਰਾ ਨੇ, ਉਹ ਬਾਹਰਲੀਆਂ ਸਾਈਡਾਂ ਤੇ ਵੀ ਬੈਠੇ, ਉਹ ਵੀ ਬਿਲਕੁਲ ਚੁਕੰਨੇ ਰਹਿਣ, ਜਿਹੜੇ ਖਾਸ ਤੌਰ ਤੇ ਬੰਨਾਂ ਦੇ ਨੇੜੇ ਬੈਠੇ ਔਰ ਜਿੱਥੇ ਬੰਨਾਂ ਦੀ ਸੇਫਟੀ ਵਾਸਤੇ ਸਾਨੂੰ ਯਤਨ ਜਾਰੀ ਰੱਖਣੇ ਚਾਹੀਦੇ ਆ, ਬਚਾਉਣ ਵਾਸਤੇ, ਰਾਖੀ ਰੱਖਣ ਵਾਸਤੇ। ਨਾਲ ਹੀ ਸਾਨੂੰ ਆਉਣ ਵਾਲੇ ਸਮੇਂ ਤੇ ਜੋ ਮਾਹੌਲ ਬਣਦਾ ਜਾਂਦਾ ਉਸ ਚੀਜ਼ ਨੂੰ ਲੈ ਕੇ ਸਾਨੂੰ ਜਿਹੜੇ ਬਾਹਰਲੇ ਜਿਹੜੇ ਹੋਰ ਥਾਵਾਂ, ਸੁਰੱਖਿਅਤ ਥਾਵਾਂ ਹੈਗੀਆਂ ਜਾਂ ਕਹਿ ਸਕਦੇ ਜਿੱਥੇ ਅਜੇ ਹਾਲੇ ਤੱਕ ਅੰਦਰਲੇ ਨੇੜਲੇ ਇਲਾਕਿਆਂ 'ਚ ਹੜ੍ਹ ਨਹੀਂ ਆਇਆ, ਸੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡੀ ਸੰਭਾਵਨਾ ਬਣ ਸਕਦੀ ਕਿ ਅਸੀਂ ਉੱਥੇ ਵੀ ਤਿਆਰੀ ਰੱਖੀਏ, ਆਪਣਾ ਜਿਹੜਾ ਇਸ ਚੀਜ਼ ਨੂੰ ਧਿਆਨ 'ਚ ਰੱਖੀਏ, ਆਪਣੀ ਤਿਆਰੀ ਰੱਖ ਕੇ ਜੋ ਡੀਜ਼ਲ ਦਾ ਜਾਂ ਕੋਈ ਸਮਾਨ ਦਾ ਜਾਂ ਕੋਈ ਸੁਰੱਖਿਅਤ ਥਾਵਾਂ ਦਾ, ਮਾਲ ਡੰਗਰ ਦਾ ਅਸੀਂ ਅੰਦਰ ਤਾਂ ਰਾਖੀ ਰੱਖਣੀ ਰੱਖਣੀ ਹੈਗੀ ਹੈ ਉਹਨਾਂ ਨੂੰ ਬਚਾਉਣ ਦੀ ਜਾਂ ਬਾਹਰ ਕੱਢਣ ਦੀ ਜਾਂ ਆਪਾਂ ਸੇਫ ਜਗ੍ਹਾ ਤੇ ਜਾਣ ਦੀ, ਲੇਕਿਨ ਬਾਹਰ ਵੀ ਅਸੀਂ ਬੇਨਤੀ ਕਰਾਂਗੇ ਕਿ ਅਸੀਂ ਚੁਕੰਨੇ ਜ਼ਰੂਰ ਰਹਿਣਾ ਹੈਗਾ। ਸੋ ਹਰੀਕੇ ਹੈੱਡਵਰਕਸ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਨੇ। ਬੜੀ ਕਹਿ ਸਕਦੇ ਹਾਂ ਕਿ ਲਗਾਤਾਰ ਹਾਲਾਤ ਵਿਗੜਦੇ ਨਜ਼ਰ ਆ ਰਹੇ ਆ। ਇਹ ਆਪਣੇ ਕੋਲੇ ਹਰੀਕੇ ਹੈੱਡਵਰਕਸ ਦੀ ਜਿਹੜੀ ਰਿਪੋਰਟ ਹੈ 3 ਸਤੰਬਰ 2025 ਸਵੇਰੇ 9 ਵਜੇ ਦੀ ਰਿਪੋਰਟ, ਹੁਣ 9 ਵੱਜ ਕੇ 52 53 ਮਿੰਟ ਹੋ ਗਏ ਆ। ਇਹਦੇ ਵਿੱਚ ਜਿਹੜਾ ਪਾਣੀ ਡਾਊਨ ਸਟ੍ਰੀਮਿੰਗ ਕੀਤਾ ਜਾ ਰਿਹਾ 3,27,000 ਕਿਊਸਕ ਕੀਤਾ ਜਾ ਰਿਹਾ। ਸੋ ਵੱਡੀ ਗੱਲ ਹੈ, 3,27,000 ਕਿਊਸਕ ਜਿਹੜਾ ਪਾਣੀ ਡਾਊਨ ਸਟ੍ਰੀਮ ਕੀਤਾ ਜਾ ਰਿਹਾ ਹਰੀਕੇ ਹੈੱਡਵਰਕਸ ਤੋਂ ਫਿਰੋਜ਼ਪੁਰ ਫਾਜ਼ਿਲਕਾ ਵਾਲੀ ਸਾਈਡ ਤੇ, ਗੰਡਾ ਸਿੰਘ ਹੁਸੈਨੀ ਵਾਲਾ ਹੈੱਡਵਰਕਸ ਵਾਲੀ ਸਾਈਡ ਤੇ। ਸੋ ਆਪਾਂ ਨਾਲ ਹੀ ਤੁਹਾਡੇ ਨਾਲ ਜਿਹੜੀ ਪੌਂਗ ਡੈਮ ਦੀ ਸਿਚੁਏਸ਼ਨ ਵੀ ਤੁਹਾਨੂੰ ਦੱਸ ਦਿੰਦੇ ਹਾਂ। ਸਵੇਰੇ 6 ਵਜੇ ਦੀ ਰਿਪੋਰਟ ਹੈ। ਜਿਹੜਾ ਇਹਦਾ ਪਾਣੀ ਦਾ ਪੱਧਰ ਹੈ ਪੌਂਗ ਡੈਮ ਦੇ ਵਿੱਚ 1393.19 ਫੁੱਟ ਤੇ ਜਿਹੜਾ ਪਾਣੀ ਮੌਜੂਦ ਹੈ। ਇਨਫਲੋ ਜਿਹੜਾ ਪਾਣੀ ਹੋ ਰਿਹਾ 2,78,101, 2,78,101 ਕਿਊਸਕ ਜਿਹੜਾ ਇਹਦੇ 'ਚ ਪਾਣੀ ਆ ਰਿਹਾ। ਇੱਥੇ ਜਿਹੜਾ ਪਾਣੀ ਆਊਟਫਲੋ ਹੋ ਰਿਹਾ ਉਹ 79,750 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ, 79,750 ਕਿਊਸਕ। ਭਾਖੜਾ ਡੈਮ ਦੀ ਜੇਕਰ ਗੱਲ ਕਰਦੇ ਹਾਂ ਤੇ ਭਾਖੜਾ ਡੈਮ ਲਗਾਤਾਰ ਜਿਹੜਾ ਆਪਣੇ ਉੱਪਰਲੇ ਪੱਧਰ ਤੇ ਜਾ ਰਿਹਾ। ਇਹਦਾ ਜਿਹੜਾ ਪੱਧਰ ਹੈ 1677.75 ਫੁੱਟ ਤੇ ਇਸ ਸਮੇਂ, ਜੇਕਰ ਸਵੇਰੇ 3 ਸਤੰਬਰ 2025 ਦੀ ਗੱਲ ਕਰਦੇ ਹਾਂ ਸਵੇਰੇ 6 ਵਜੇ ਦੀ।
ਚੱਕੀ ਤੋਂ ਜਿਹੜਾ ਪਾਣੀ ਆ ਰਿਹਾ 9930 ਕਿਊਸਕ ਜਿਹੜਾ ਚੱਕੀ ਰਿਵਰ ਤੋਂ ਆ ਰਿਹਾ। ਦਸੂਹਾ ਤੋਂ ਆ ਰਿਹਾ 92,602 ਕਿਊਸਕ। ਢਿਲਵਾਂ ਤੋਂ ਜਿਹੜਾ ਪਾਣੀ ਆ ਰਿਹਾ 1,96,047। ਜਿਹੜਾ ਰੋਪੜ ਤੋਂ ਜਿਹੜਾ ਪਾਣੀ ਆ ਰਿਹਾ 71,686 ਤੇ ਗਿੱਦੜਪਿੰਡੀ ਜਿਹੜਾ ਪਾਣੀ ਪਹੁੰਚ ਰਿਹਾ, ਗਿੱਦੜਪਿੰਡੀ ਤੋਂ 1,96,000 ਕਿਊਸਕ ਜਿਹੜਾ ਪਾਣੀ ਪਹੁੰਚ ਰਿਹਾ। ਤੇ ਜਿਹੜਾ ਜੇਕਰ ਗੱਲ ਕਰਦੇ ਹਾਂ ਹਰੀਕੇ ਹੈੱਡਵਰਕਸ ਤੇ ਜਿਹੜਾ ਪਾਣੀ ਪਹੁੰਚ ਰਿਹਾ, ਉਹ ਇਹ ਸਵੇਰੇ 6 ਵਜੇ ਦੀ ਰਿਪੋਰਟ 3,18,159, ਜਿਹੜਾ ਕਿ ਹੁਣ 3,27,060 ਕਿਊਸਕ ਜਿਹੜਾ ਪਾਣੀ ਪਹੁੰਚ ਗਿਆ, ਜੇਕਰ 9 ਵਜੇ ਦੀ ਰਿਪੋਰਟ ਗੱਲ ਕਰਦੇ ਹਾਂ। ਸੋ ਇਹ ਲਗਾਤਾਰ ਹਾਲਾਤ ਜਿਹੜੇ ਨਾਜ਼ੁਕ ਬਣੇ ਹੋਏ ਆ, ਤਾਂ ਅਗਲੇ 24 ਘੰਟੇ ਦੇ ਵਿੱਚ ਅੰਮ੍ਰਿਤਸਰ, ਬਰਨਾਲਾ, ਮੋਗਾ, ਸੰਗਰੂਰ, ਤਰਨਤਾਰਨ ਵਿੱਚ ਕੁਝ ਥਾਵਾਂ ਤੇ ਬਹੁਤ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਐਮਰਜੈਂਸੀ ਹਾਲਾਤਾਂ ਵਾਸਤੇ ਵੀ ਸਰਕਾਰ ਨੇ ਜਿਹੜਾ ਨੰਬਰ ਜਾਰੀ ਕੀਤਾ ਹੋਇਆ। ਸੋ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਕਿਉਂਕਿ ਲਗਾਤਾਰ ਜਿਸ ਤਰ੍ਹਾਂ ਬੰਨਾਂ ਤੇ ਢਾਹ ਲੱਗੀ ਹੋਈ, ਰੁਕਣੇ ਵਾਲਾ ਨੇੜੇ ਮਖੂ, ਇਸ ਤਰ੍ਹਾਂ ਗੱਟਾ ਬਾਦਸ਼ਾਹ ਹਰੀਕੇ ਹੈੱਡਵਰਕਸ ਤੋਂ ਫਿਰੋਜ਼ਪੁਰ ਵਾਲੀ ਸਾਈਡ ਤੇ ਨੇੜੇ ਵੱਡੇ ਸਭਰਾ, ਸੌਰੀ ਫਤਿਹਗੜ੍ਹ ਸਭਰਾ, ਇਸ ਤਰ੍ਹਾਂ ਜਿਹੜਾ ਹਬੀਬ ਕੇ ਜਿਹੜਾ ਮਮਦੋਟ ਬਲਾਕ ਦੇ ਵਿੱਚ ਫਿਰੋਜ਼ਪੁਰ ਦੇ ਨੇੜੇ। ਸੋ ਲਗਾਤਾਰ ਇਸ ਤਰ੍ਹਾਂ ਬਸਤੀ ਰਾਮ ਲਾਲ ਦੇ ਕੋਲੇ ਚਮੜਿਆਂ ਵਾਲੀ ਬਸਤੀ ਜਾਂ ਹੋਰ ਬਹੁਤ ਸਾਰੀਆਂ ਥਾਵਾਂ ਤੇ ਵੱਡੇ ਸਭਰਾ ਵਾਲੀ ਸਾਈਡ ਤੇ ਪੱਟੀ ਹਲਕੇ ਦੇ ਵਿੱਚ ਇਸ ਤਰ੍ਹਾਂ ਉੱਧਰ ਵੀ ਬਹੁਤ ਸਾਰੀ ਦੋ ਤਿੰਨ ਥਾਵਾਂ ਤੇ ਢਾਹ ਲੱਗੀ ਹੋਈ। ਸੋ ਲਗਾਤਾਰ ਹਾਲਾਤ ਜਿਹੜੇ ਸੰਵੇਦਨਸ਼ੀਲ ਬਣੇ ਹੋਏ ਆ। ਅਸੀਂ ਇੱਕ ਵਾਰ ਫਿਰ ਚੈਨਲ ਦੇ ਮਾਧਿਅਮ ਰਾਹੀਂ ਅਵੇਅਰਨੈਸ ਇਹ ਕਰਨਾ ਚਾਹਾਂਗੇ ਕਿ ਤੁਹਾਨੂੰ ਦੱਸਣਾ ਚਾਹਾਂਗੇ ਕਿ ਤੁਸੀਂ ਸੁਰੱਖਿਅਤ ਥਾਵਾਂ ਤੇ ਆ ਜਾਵੋ, ਆਪਣਾ ਬਚਾਅ ਯਕੀਨੀ ਰੱਖੋ, ਕਿਉਂਕਿ ਜੇਕਰ ਪਾਣੀ ਜ਼ਿਆਦਾ ਵੱਧਦਾ, ਅਗਨ ਬੋਟਾਂ ਤੋਂ ਕਹਿ ਸਕਦੇ ਜਿਹੜੇ ਚੱਪੂ ਵਾਲੀਆਂ ਬੇੜੀਆਂ ਹੈਗੀਆਂ, ਕਿਸ਼ਤੀਆਂ ਹੈਗੀਆਂ, ਉਹਨਾਂ ਤੋਂ ਪਾਣੀ ਓਵਰ ਹੋ ਕੇ ਅੱਗੇ ਤੁਹਾਡੀ ਸੁਰੱਖਿਆ ਜਿਹੜੀ ਬਾਹਰੋਂ ਕੋਈ ਤੁਹਾਡੇ ਤੱਕ ਪਹੁੰਚ ਸਕਦੀ ਹੈ, ਤੁਹਾਨੂੰ ਸੇਫ ਜਗ੍ਹਾ ਤੇ ਲਿਆਉਣ ਵਾਸਤੇ ਵੱਡੀ ਮੁਸ਼ਕਲ ਖੜ੍ਹੀ ਹੋ ਸਕਦੀ। ਜਿਸ ਤਰ੍ਹਾਂ ਪਾਣੀ ਲਗਾਤਾਰ ਵੱਧ ਰਿਹਾ ਹੈਗਾ, ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੀ ਭਾਖੜਾ ਡੈਮ ਦੀ ਰਿਪੋਰਟ ਆ ਰਹੀ ਹੈ, ਜਿਸ ਤਰ੍ਹਾਂ ਪੌਂਗ ਡੈਮ ਦੀ ਰਿਪੋਰਟ ਆ ਰਹੀ ਹੈ, ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ, ਉਸ ਚੀਜ਼ ਨੂੰ ਲੈ ਕੇ ਸਾਨੂੰ ਮੱਦੇਨਜ਼ਰ ਰੱਖਦਿਆਂ ਸਾਨੂੰ ਸੁਰੱਖਿਅਤ ਥਾਵਾਂ ਤੇ ਆ ਜਾਣਾ ਚਾਹੀਦਾ। ਜਿਹੜੇ ਵੀ ਵੀਰ ਹਾਲੇ ਤੱਕ ਪਸ਼ੂ ਡੰਗਰ ਅੰਦਰ ਰੱਖੀ ਬੈਠੇ ਆ, ਆਪਣਾ ਸਮਾਨ ਰੱਖੀ ਬੈਠੇ ਆ, ਆਪਣਾ ਜੀਆ ਜੰਤ ਰੱਖੀ ਬੈਠੇ, ਬਾਲ ਬੱਚੇ ਰੱਖੀ ਬੈਠੇ ਆ, ਜਿਹੜੇ ਲੋਕ ਕੋਠਿਆਂ ਤੇ ਬੈਠੇ ਆ, ਉੱਥੇ ਸਾਨੂੰ ਖਤਰਾ ਹੋ ਸਕਦਾ, ਮਕਾਨਾਂ ਦੇ ਉੱਪਰ ਛੱਤਾਂ ਤੇ ਬੈਠੇ ਆ, ਖੁੱਲ੍ਹੇ ਅਸਮਾਨ 'ਚ ਬੈਠੇ ਆ। ਸੋ ਅਸੀਂ ਵਾਰ-ਵਾਰ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਸੁਰੱਖਿਅਤ ਥਾਂ 'ਤੇ ਆ ਜਾਓ। ਔਰ ਜਿਹੜੇ ਵੀਰ ਸਾਡੇ ਵਾਸਤੇ ਬਾਹਰੋਂ ਸਮੱਗਰੀ ਲੈ ਕੇ ਆ ਰਹੇ, ਉਹਨਾਂ ਦਾ ਲਗਾਤਾਰ ਅਸੀਂ ਧੰਨਵਾਦ ਵੀ ਕਰ ਰਹੇ ਹਾਂ। ਔਰ ਨਾਲ ਅਸੀਂ ਇਹ ਵੀ ਬੇਨਤੀ ਕਰਾਂਗੇ ਥੋੜ੍ਹਾ ਤੁਸੀਂ ਸਬਰ ਰੱਖੋ, ਔਰ ਆਉਣ ਵਾਲੇ ਸਮੇਂ ਦੇ ਵਿੱਚ ਲੰਮੀ ਲੋੜ ਪੈ ਸਕਦੀ ਹੈ, ਲੰਮੀਆਂ ਸੇਵਾਵਾਂ ਦੀ ਲੋੜ ਪੈ ਸਕਦੀ। ਇਸ ਕਰਕੇ ਅਸੀਂ ਉਸ ਚੀਜ਼ ਨੂੰ ਯੋਜਨਾਬੰਦੀ ਦੇ ਤਰੀਕੇ ਨਾਲ ਅਸੀਂ ਪਹੁੰਚ ਕਰਨੀ ਹੈ। ਫਿਰੋਜ਼ਪੁਰ ਜਿੱਥੇ ਵੀ ਤੁਸੀਂ ਜਿਸ ਇਲਾਕੇ 'ਤੇ ਵੀ ਸੇਵਾ ਲੈ ਕੇ ਪਹੁੰਚਦੇ ਹੋ, ਕਿਸੇ ਵੀ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਤੋਂ ਪਹੁੰਚਦੇ ਹੋ, ਹਰਿਆਣਾ ਤੋਂ ਪਹੁੰਚਦੇ ਹੋ, ਕਿਤੋਂ ਵੀ ਪਹੁੰਚਦੇ ਹੋ, ਤੁਹਾਡਾ ਜੀ ਆਇਆਂ। ਲੇਕਿਨ ਤੁਸੀਂ ਥੋੜ੍ਹਾ ਠਰਮੇ ਤੋਂ ਕੰਮ ਲਓ, ਕਿਉਂਕਿ ਹਾਲੇ ਪਾਣੀ ਬਹੁਤ ਜ਼ਿਆਦਾ ਅੰਦਰ ਜਾਣਾ ਪੋਸੀਬਲ ਨਹੀਂ, ਸੰਭਾਵਨਾ ਨਹੀਂ ਹੈਗੀ। ਤੋਂ ਬਾਹਰ ਕਿਤੇ ਨਾ ਕਿਤੇ ਸਹੀ ਜਿਹੜੀ ਜਗ੍ਹਾ 'ਤੇ ਤੁਹਾਡਾ ਸਮਾਨ, ਜਿਹੜੀ ਤੁਹਾਡੀ ਸੇਵਾ ਉਹ ਨਹੀਂ ਲੱਗਦੀ ਹੈਗੀ। ਸੋ ਬੇਨਤੀ ਇਸ ਚੀਜ਼ ਨੂੰ ਜ਼ਰੂਰ ਮੱਦੇਨਜ਼ਰ ਰੱਖਿਆ ਜਾਵੇ। ਲਗਾਤਾਰ ਜਿਹੜਾ ਦਰਿਆਵਾਂ 'ਚ ਪਾਣੀ ਵੱਧ ਰਿਹਾ, ਭਾਖੜਾ ਡੈਮ 'ਚ ਪਾਣੀ ਵੱਧ ਰਿਹਾ, ਹਰੀਕੇ ਹੈੱਡਵਰਕਸ 'ਤੇ ਪਾਣੀ ਵੱਧ ਰਿਹਾ, ਉਸ ਚੀਜ਼ ਨੂੰ ਲੈ ਕੇ ਅਸੀਂ ਲਗਾਤਾਰ ਤੁਹਾਨੂੰ ਅਵੇਅਰ ਕਰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਜਲਦ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।